Amazon ਤੋਂ ਤੁਸੀਂ ਕੋਈ ਚੀਜ਼ ਆਰਡਰ ਨਹੀਂ ਕਰਨੀ। ਕਿਉਂ ਨਹੀਂ ਕਰਨੀ? Amazon ਦੇ ਸਟੋਰ 'ਚ ਹੀ ਲੈ ਕੇ ਆਏ ਆ। ਆਹ ਚੀਜ਼ਾਂ ਜਿਹੜੀਆਂ ਤੁਹਾਨੂੰ ਦਿਸ ਰਹੀਆਂ, ਸਾਰੀ ਕਰੋਕਰੀ ਕਿਚਨ ਦੀ ਤੁਹਾਨੂੰ ਪੰਜਾਹ ਪਰਸੈਂਟ ਆਫਰ ਤੇ, ਐਮ ਆਰ ਪੀ ਨਾਲੋਂ ਪੰਜਾਹ ਪਰਸੈਂਟ ਆਫਰ ਦੇ ਉੱਤੇ ਤੁਹਾਨੂੰ ਇਹ ਸਾਰੀਆਂ ਚੀਜ਼ਾਂ ਮਿਲਣਗੀਆਂ। ਐਂ ਨਹੀਂ ਵੀ ਚੀਜ਼ 'ਚ ਕੋਈ ਨੁਕਸ ਨਿਕਲਿਆ ਜਾਂ ਫਾਲਟ ਵਾਲੀ ਹੈ, ਸਾਰੀ ਇੱਕ ਨੰਬਰ ਚੀਜ਼ ਪਈ ਆ। ਪਰ ਫਰਕ ਇਹ ਹੈ, Amazon store ਦੇ ਉੱਤੇ ਤੁਹਾਨੂੰ ਪੰਜਾਹ ਪਰਸੈਂਟ ਲੈਸ ਮਿਲਣਾ। ਆਹ ਦੇਖੋ, ਜਿੰਨੀ ਕਰੋਕਰੀ ਰਸੋਈ ਦੇ ਵਿੱਚ ਵਰਤੀ ਜਾਂਦੀ, ਮੇਰੀਆਂ ਭੈਣਾਂ ਦੇ ਨਿਗਾਹ ਦੇ ਵਿੱਚ ਤਾਂ ਚੀਜ਼ ਪੈ ਗਈ ਹੋਣੀ ਆ। ਤੇ ਬਾਕੀ ਮੈਂ ਪਹਿਲਾਂ ਹੀ ਦੱਸਦਾ ਵੀ ਲੁਧਿਆਣੇ ਖੜਾ ਮੈਂ, ਨੰਬਰ ਚੱਲ ਰਿਹਾ। ਪਰ ਇਹ ਤੁਹਾਡੀ ਕਿਸਮਤ ਆ, ਕਿਸਮਤ ਕਿਹੜੀ ਗੱਲ ਦੀ ਹੈ ਕਿ ਇਹ ਚੀਜ਼ਾਂ ਥੋੜੇ ਟਾਈਮ ਲਈ ਆ। ਥੋੜੇ ਟਾਈਮ ਦਾ ਮਤਲਬ ਥੋੜੇ ਟਾਈਮ ਲਈ ਆਫਰ ਆ। ਜਲਦੀ ਤੋਂ ਜਲਦੀ ਵਿਜ਼ਿਟ ਕਰੋ ਲੁਧਿਆਣੇ ਜਾਂ ਨੰਬਰ ਲਾਓ। ਆਹ ਬੋਤਲਾਂ ਪਈਆਂ ਸੌ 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 ਰੁਪਏ ਦੀਆਂ ਬੋਤਲਾਂ ਨੇ। ਇੱਧਰਲੇ ਪਾਸੇ ਦੇਖ ਲਓ ਯਾਰ, ਇਹ ਹੁਣ ਮੇਰੀਆਂ ਜਿਹੜੀਆਂ ਭੈਣਾਂ ਦੇਖ ਰਹੀਆਂ, ਉਹਨਾਂ ਦੀ ਨਿਗਾਹ 'ਚ ਸਾਰੀ ਚੀਜ਼ ਆ ਗਈ ਹੋਣੀ ਆ। ਨੰਬਰ ਲਾ ਸਕਦੇ ਹੋ ਤੁਸੀਂ, ਨੰਬਰ ਅਵੇਲੇਬਲ ਆ, ਚੱਲ ਵੀ ਰਹੇ ਆ। ਜਿੰਨੀ ਸਾਰੀ ਵੀ ਚੀਜ਼ ਪਈ ਆ, ਸਾਰੀ ਪੰਜਾਹ ਪਰਸੈਂਟ ਤੁਹਾਨੂੰ ਆਫਰ ਤੇ ਮਿਲ ਜਾਣੀ ਆ, ਪੰਜਾਹ ਪਰਸੈਂਟ ਲੈਸ ਤੇ ਮਿਲ ਜਾਣੀ ਆ ਜਿੰਨਾ ਐਮ ਆਰ ਪੀ ਰੇਟ ਆ ਬਾਹਰ। ਆਹ ਦੇਖੋ, ਸਾਰਾ ਸਟੋਰ ਭਰਿਆ ਪਿਆ ਯਾਰ। ਰਸੋਈ ਦੇ ਵਿੱਚ ਅੱਧੀਆਂ ਚੀਜ਼ਾਂ ਮੈਨੂੰ ਨਹੀਂ ਪਤਾ ਜਿਹੜੀਆਂ ਵਰਤੀਆਂ ਜਾਂਦੀਆਂ ਇੱਥੇ, ਉਹ ਸਾਰੀਆਂ ਮਿਲ ਜਾਣਗੀਆਂ। ਦੇਖੋ, ਆਹ ਕੂਕਰ ਪਏ ਆ, ਬੋਤਲਾਂ ਪਈਆਂ ਹੈ, ਹਨਾ ਪ੍ਰੀਤ? ਲੈ ਕੱਪ ਕੱਪ ਪਏ ਆ ਕੱਚ ਦੀ। ਯਾਰ ਕਿਹੜੀ ਚੀਜ਼ ਜਿਹੜੀ ਰਸੋਈ 'ਚ ਇੱਥੇ ਪਈ ਆ ਤੇ ਜਿਹੜੀ ਕੰਮ ਆਉਣ ਵਾਲੀ ਹੈ ਨਹੀਂ ਗੀ। ਸਾਰੀਆਂ ਚੀਜ਼ਾਂ, ਚਮਚੇ, ਥਾਲੀਆਂ, ਪਲੇਟਾਂ, A to Z ਚੀਜ਼। Amazon store Ludhiana, number ਚੱਲ ਰਿਹਾ, ਪੰਜਾਹ ਪਰਸੈਂਟ ਆਫਰ, ਐਮ ਆਰ ਪੀ rate ਆਹ ਦੇਖੋ ਲਿਖਿਆ ਵੀ ਹੈ ਚਾਲੀ ਪਰਸੈਂਟ। ਇੱਧਰ ਆਹ ਪ੍ਰੋਡਕਟ ਤੇ ਚਾਲੀ ਪਰਸੈਂਟ ਆ ਗਿਆ ਤੇ ਸਾਰੀ ਚੀਜ਼ ਤੁਹਾਨੂੰ ਮਿਲ ਜਾਣੀ ਆ। ਕਿੱਦਾਂ ਪ੍ਰੀਤ? ਕਰੋਕਰੀ ਦੇ ਪੰਜਾਹ ਪਰਸੈਂਟ ਆ। ਲੈ ਵੀ।